ਕਬੀਰ ਸੂਖ ਨ ਇਹ ਜੁਗ, ਕਰਹਿ ਜੋ ਬਹੁਤੈ ਮੀਤ। ਜੋ ਚਿਤ ਰਾਖੈ ਏਕ ਸਿਓ, ਤੇ ਸੁਖ ਪਾਵਹਿ ਮੀਤ। ਜੋ ਚਿਤ ਰਾਖੈ ਏਕ ਸਿਓ, ਤੇ ਸੁਖ ਪਾਵਹਿ ਨੀਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਚੱਲ ਰਹੀ ਸ਼ਲੋਕਾਂ ਦੀ ਵਿਚਾਰ, ਖੁੱਲੀਆਂ ਵਿਚਾਰਾਂ, ਅਗੰਮੀ ਵਿਚਾਰਾਂ, ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦਾ ਆਸਰਾ ਲੈ ਕੇ ਆਪ ਜੀ ਨਾਲ ਇਹ ਵਿਚਾਰਾਂ ਦਾ ਜੋ ਬਹੁਤ ਵੱਡਮੁੱਲਾ ਖਜ਼ਾਨਾ ਆਪ ਜੀ ਨਾਲ ਸਾਂਝ ਸਤਿਗੁਰੂ ਆਪ ਪਵਾ ਰਹੇ ਆ। ਭਗਤ ਕਬੀਰ ਸਾਹਿਬ ਦਾ ਆਪਾਂ 20 ਸ਼ਲੋਕ ਹੁਣ ਤੱਕ ਵਿਚਾਰ ਹੋਈ ਹੈ, 21ਵਾਂ ਸ਼ਲੋਕ ਗਾ ਕੇ ਪੜ੍ਹਿਆ ਹੈ, ਜਿਸ ਵਿੱਚ ਭਗਤ ਜੀ ਕਿਰਪਾ ਕਰ ਰਹੇ ਆ, ਇਨਸਾਨ ਦੀ ਬਿਰਤੀ ਬਾਰੇ ਦੱਸ ਰਹੇ ਆ ਕਿ ਇਹ ਇਨਸਾਨ ਜਿਤਨਾ ਚਿਰ ਤੇਰੇ ਬਹੁਤੇ ਮਿੱਤਰ, ਬਹੁਤੇ ਰਿਸ਼ਤੇਦਾਰ, ਬਹੁਤੇ ਸੱਜਣ ਬੇਲੀ ਬਣਾਵੇਂਗਾ, ਕਦੇ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਕਹਿੰਦੇ ਕਬੀਰ ਸੂਖ ਨਾ ਇਹ ਜੁਗ, ਭਾਵੇਂ ਕਿਸੇ ਵੀ ਯੁੱਗ ਵਿੱਚ ਆ ਜਾ, ਉਸੇ ਯੁੱਗ ਵਿੱਚ ਸੁੱਖ ਨਹੀਂ ਹੋਵੇਗਾ। ਕਰਹਿ ਜੋ ਬਹੁਤੈ ਮੀਤ, ਜਿਹੜਾ ਬਹੁਤੇ ਮਿੱਤਰ ਕਰੇਗਾ, ਬਣਾਵੇਗਾ। ਇਸ ਦੇ ਅੰਤਰੀਵ ਭਾਵ ਇਹ ਵੀ ਹਨ ਕਿ ਜੇ ਤੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਿੱਤਰ ਬਣਾਵੇਂਗਾ, ਆਸਾ, ਤ੍ਰਿਸ਼ਨਾ, ਲੋਭ, ਲਾਲਚ ਨੂੰ ਮਿੱਤਰ ਬਣਾਵੇਂਗਾ, ਤੇ ਕਦੇ ਵੀ ਕਿਸੇ ਵੀ ਯੁੱਗ ਵਿੱਚ ਸੁੱਖ ਨਹੀਂ ਹੋਇਆ ਤੇ ਨਾ ਹੁੰਦਾ ਹੈ। ਕਹਿੰਦੇ ਜੋ ਚਿੱਤ ਰਾਖੈ ਏਕ ਸਿਓ, ਹਾਂ ਜਿਹੜੇ ਚਿੱਤ ਵਿੱਚ ਇੱਕ ਨੂੰ ਰੱਖਦੇ ਆ, ਇੱਕ ਨਾਲ ਪ੍ਰੀਤੀ ਪਾਉਂਦੇ ਆ, ਕਹਿੰਦੇ ਤੇ ਸੁਖ ਪਾਵਹਿ ਨੀਤ, ਉਹ ਪੁਰਸ਼ ਜ਼ਰੂਰ ਸੁੱਖ ਪਾ ਲੈਂਦੇ ਆ, ਨਿਤਾ ਪ੍ਰਤੀ ਸੁੱਖ ਨੂੰ ਪਾ ਲੈਂਦੇ। ਉਹਨਾਂ ਦੀ ਤਾਂ ਗਤ ਮਰਿਆਦਾ ਕੋਈ ਬਿਆਨ ਨਹੀਂ ਕੀਤੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ, ਮੰਨੇ ਦੀ ਗਤ ਕਿੱਥੋਂ ਕਥਨ ਹੋ ਸਕਦੀ ਹੈ। ਜੇ ਕੋ ਕਹੈ ਪਿੱਛੈ ਪਛਤਾਏ, ਜੇ ਕੋਈ ਕਹਿ ਵੀ ਦਵੇ ਕਿ ਇਤਨਾ ਕੁ ਹੋਵੇਗਾ, ਕਹਿੰਦੇ ਉਹ ਪਛਤਾਵੇਗਾ, ਉਹਦੇ ਕੋ ਵੀ ਬਿਆਨ ਨਹੀਂ ਹੁੰਦਾ, ਮੁਕੰਮਲ ਤੌਰ ਤੇ ਪੂਰਾ ਬਿਆਨ ਨਹੀਂ ਕਰ ਸਕਦਾ ਕੋਈ। ਕਹਿੰਦੇ ਜੋ ਚਿੱਤ ਰਾਖੈ ਏਕ ਸਿਓ, ਤੇ ਸੁਖ ਪਾਵੈ ਨੀਤ। ਕਦੇ ਦੇਖ ਲਿਓ ਜਿਹੜਾ ਇਨਸਾਨ ਨਾਮ ਜਪਣ ਵਾਲਾ ਹੋਵੇਗਾ, ਜਿਹੜੀ ਚੰਗੀ ਰੂਹ ਹੋਵੇਗੀ, ਉਹ ਜ਼ਿਆਦਾ ਇਕੱਲਾ ਰਹਿ ਕੇ ਖੁਸ਼ ਰਹੇਗਾ, ਉਹ ਭੀੜ ਵਿੱਚ ਨਹੀਂ ਜਾਵੇਗਾ। ਕਿਉਂਕਿ ਜਿਹੜੇ ਮਾੜੀ ਬਿਰਤੀ ਵਾਲੇ ਉਹ ਭੀੜ ਨੂੰ ਲੱਭਦੇ ਆ, ਜਿਹੜੇ ਚੰਗੀ ਬਿਰਤੀ ਵਾਲੇ ਆ ਉਹਨਾਂ ਨੂੰ ਭੀੜ ਲੱਭਦੀ ਫਿਰਦੀ ਹੈ, ਕਿਉਂਕਿ ਭੀੜ ਉਹਨਾਂ ਦੇ ਮਗਰ ਮਗਰ ਤੁਰੀ ਫਿਰਦੀ ਹੈ।
ਉਹ ਉਸ ਵੱਲ ਭੱਜਦੇ ਦੌੜਦੇ ਕੁਛ ਲੈ ਲਈਏ, ਇਹ ਨਾਮ ਜਪਦਾ ਹੈ। ਪਰ ਕੋਈ ਮਾੜੀ ਬਿਰਤੀ ਵਾਲੇ ਚੋਰ ਜਾਰ ਜੂਏਬਾਜ਼ ਉਹ ਭੀੜ ਨੂੰ ਲੱਭਦੇ ਆ, ਕਿਉਂਕਿ ਉਹਨਾਂ ਦਾ ਦਾਅ ਲੱਗਦਾ ਹੈ ਭੀੜ ਦੇ ਵਿੱਚ। ਉਹਨਾਂ ਕੋ ਕਰਮ ਕਰਨੇ ਹੁੰਦੇ, ਬੁਰੇ ਕਰਮ ਕਰਨੇ ਹੁੰਦੇ। ਸੋ ਰਹੋ ਵਿਚਾਰ, ਕਹਿੰਦੇ ਕਬੀਰ ਸੂਖ ਨਾ ਇਹ ਜੁਗ, ਈੜੀ ਨੂੰ ਲਾਮ ਆ ਤੇ ਉੱਤੇ ਬਿੰਦੀ ਆ, ਇਹਨੂੰ ਇਹ ਪੜ੍ਹਨਾ, ਇਹ ਨਹੀਂ ਗੱਲਾਂ। ਜਿਵੇਂ ਬਾਣੀ ਲਿਖੀ ਗੁਰੂ ਮਹਾਰਾਜ ਦੀ ਸੁਤੰਤਰਤਾ ਹੈ, ਅਸੀਂ ਉਸੇ ਤਰ੍ਹਾਂ ਪੜ੍ਹਨੀ ਹੈ। ਕਰਹਿ ਜੋ ਬਹੁਤੈ ਮੀਤ, ਜੋ ਚਿੱਤ ਰਾਖੈ ਏਕ ਸਿਓ, ਤੇ ਸੁਖ ਪਾਵਹਿ ਨੀਤ। ਸੋ ਇਹ ਸੀ 21ਵਾਂ ਸ਼ਲੋਕ। ਅੱਗੇ 22ਵੇਂ ਸ਼ਲੋਕ ਵਿੱਚ ਭਗਤ ਜੀ ਕਿਰਪਾ ਕਰ ਰਹੇ ਆ ਕਿ ਬੜਾ ਸੰਸਾਰ ਦੇਖਿਆ, ਮਰਨ ਤੋਂ ਡਰ ਰਿਹਾ ਹੈ। ਹਰ ਇੱਕ ਇਨਸਾਨ ਕਹਿੰਦਾ ਮੈਂ ਨਾ ਮਰਾਂ ਮਰਬੋ ਸੰਸਾਰਾ, ਮੈਂ ਨਾ ਮਰਾਂ ਸਾਰਾ ਸੰਸਾਰ ਮਰ ਜਾਵੇ। ਜਾਂ ਕਹਿੰਦਾ ਮੈਂ ਨਹੀਂ ਮਰਨਾ ਸਾਰਿਆਂ ਮਰ ਜਾਣਾ। ਭਲਾ ਤੇਰੀ ਭਗਤਾ ਇੱਥੇ ਗੰਢ ਬੀਜ ਕੇ ਆਇਆ ਵੀ ਤੂੰ ਨਹੀਂ ਮਰਨਾ। ਮਹਾਰਾਜ ਕਹਿੰਦੇ ਹਰ ਇੱਕ ਨੇ ਮਰਨਾ ਹੈ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਇਹ ਪ੍ਰਾਣੀ ਸਾਰਿਆਂ ਨੇ ਮਰਨਾ। ਆਓ 22ਵੇਂ ਸ਼ਲੋਕ ਵਿੱਚ ਭਗਤ ਜੀ ਫਰਮਾਨ ਕਰ ਰਹੇ ਆ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਭਗਤ ਕਬੀਰ ਸਾਹਿਬ ਜੀ ਕਿਰਪਾ ਕਰਕੇ ਫਰਮਾ ਰਹੇ ਕਿ ਜਿਹੜੇ ਮਰਨ ਤੋਂ ਜੱਗ ਤਰਾਹ ਤਰਾਹ ਕਰਦਾ ਡਰਦਾ ਫਿਰਦਾ, ਅੰਦਰ ਵੜਦਾ ਲੁਕਦਾ ਫਿਰਦਾ ਹੈ ਕਿ ਮੌਤ ਨਾ ਆ ਜਾਵੇ। ਉਹ ਜਿਵੇਂ ਕਹਿੰਦੇ ਨਾ, ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜੀ। ਮੌਤ ਕਦਾਚਿਤ ਵੀ ਟਲਦੀ ਨਹੀਂ, ਜਦੋਂ ਆਉਂਦੀ ਹੈ ਤੇ ਆ ਕੇ ਰਹਿੰਦੀ ਹੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਪਰ ਉਹ ਮੇਰੇ ਮਰਨ ਤੋਂ ਹੀ ਮੈਨੂੰ ਤਾਂ ਆਨੰਦ ਹੋਵੇਗਾ। ਭਗਤ ਜੀ ਕਹਿੰਦੇ ਮੈਂ ਤਾਂ ਉਹ ਦਿਨ ਉਡੀਕ ਰਿਹਾ ਜਿਸ ਦਿਨ ਇਸ ਸਰੀਰ ਤੋਂ ਬਾਹਰ ਨਿਕਲ ਕੇ ਪਰਮੇਸ਼ਰ ਵਿੱਚ ਜਾ ਸਮਾਵਾਂਗਾ ਤੇ ਆਨੰਦ ਪ੍ਰਾਪਤ ਕਰਾਂਗਾ। ਕਿਉਂ ਲੋਕੀ ਡਰਦੇ, ਭਗਤ ਜੀ ਆਪ ਕਿਉਂ ਨਹੀਂ ਡਰਦੇ? ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਹਿੰਦੇ ਆਨੰਦ ਤਾਂ ਉਸੇ ਦਿਨ ਹੀ ਹੋਊ, ਪਰਮਾਨੰਦ ਵੱਡਾ ਆਨੰਦ ਉਸੇ ਦਿਨ ਹੀ ਹੋਵੇਗਾ ਜਿਸ ਦਿਨ ਇਸ ਦੇਹੀ ਪੰਜ ਭੂਤਕ ਸਰੀਰ ਵਿੱਚੋਂ ਬਾਹਰ ਨਿਕਲ ਕੇ ਉਸ ਪਰਮਾਤਮਾ ਵਿੱਚ ਲੀਨ ਹੋ ਜਾਵਾਂਗੇ। ਉਸ ਦਿਨ ਹੀ ਕਹਿੰਦੇ ਆਨੰਦ ਹੋਵੇਗਾ, ਪੂਰਨ ਪਰਮਾਨੰਦ, ਪੂਰਾ ਆਨੰਦ ਉਸ ਦਿਨ ਹੋਵੇਗਾ। RAM ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਭਗਤ ਕਬੀਰ ਸਾਹਿਬ ਕਹਿ ਰਹੇ, ਐ ਇਨਸਾਨ, ਜੇ ਕੋਈ ਤੇਰੇ ਕੋਲ ਗੁਣ ਹੈ, ਜੇ ਤੇਰੇ ਉੱਤੇ ਬਖਸ਼ਿਸ਼ ਹੈ, ਤੇ ਆਪਣਾ RAM ਰੂਪੀ ਪਦਾਰਥ ਪਾਏ ਕੇ, ਇਹਨੂੰ ਪਾ ਕੇ ਆਪਣੀ ਹਿਰਦੇ ਰੂਪੀ ਗੰਢ, ਆਪਣੀ ਜੀਭ ਰੂਪਾ, ਆਪਣਾ ਮੂੰਹ ਰੂਪੀ ਗੰਢ ਨੂੰ ਖੋਲ੍ਹਿਆ ਨਾ ਕਰ। ਜਣੇ ਖੋਲੇ ਖਣੇ ਕੋਲ ਦੱਸਣ ਲੱਗ ਜਾਣਾ ਵੀ ਮੇਰੇ ਤੇ ਇੰਨੀ ਕਿਰਪਾ ਹੈ, ਮੇਰੇ ਪਾਸੋਂ ਮਹਾਰਾਜ ਇੰਨਾ ਪਾਠ ਕਰਾ ਲੈਂਦੇ, ਮੇਰੇ ਕੋਲੋਂ ਮਹਾਰਾਜ ਇਤਨਾ ਸਿਮਰਨ ਕਰਵਾ ਲੈਂਦੇ, ਆਪੇ ਹੀ ਦੱਸਣ ਲੱਗ ਪੈਣਾ। ਇਹ ਵੀ ਮਹਾਰਾਜ ਕਹਿੰਦੇ ਹਉਮੈ ਹੈ। ਭਾਵੇਂ ਅਸੀਂ ਕਹਿ ਰਹੇ ਮਹਾਰਾਜ ਕਰਵਾ ਲੈਂਦੇ, ਪਰ ਕੋਈ ਗੁਰਮੁਖ ਪਿਆਰਾ ਪੁੱਛੇ ਤੇ ਫਿਰ ਦੱਸਣਾ ਕੋਈ ਗੁਨਾਹ ਨਹੀਂ, ਪਰ ਹੋਵੇ ਗੁਰਮੁਖ ਪਿਆਰਾ। ਜੇ ਕੋਈ ਆਪ ਪਾਠ ਨਹੀਂ ਕਰਦਾ, ਉਹਨੂੰ ਦੱਸਣ ਬਹਿ ਗਿਆ ਹੈ, ਨਾ ਉਹ ਗਾਹਕ ਹੈ ਤੇ ਨਾ ਉਹਨੂੰ ਮੋਲ ਪਤਾ ਹੈ, ਤੇ ਤੇਰਾ ਵੀ ਕੀਤਾ ਕਰਾਇਆ ਗਵਾ ਜਾਊਗਾ। ਭਗਤ ਜਾ ਸਾਹਿਬ ਜੀ ਕਹਿ ਰਹੇ, ਮੈਂ ਕੋਲੋਂ ਨਹੀਂ ਕਹਿ ਰਿਹਾ। ਕਹਿੰਦੇ RAM ਪਦਾਰਥ ਪਾਏ ਕੈ, RAM ਰੂਪੀ ਪਦਾਰਥ, ਵਾਹਿਗੁਰੂ ਨਾਮ ਰੂਪੀ ਪਦਾਰਥ ਪਾ ਕੇ ਕਬੀਰਾ ਗਾਂਠ ਨਾ ਖੋਲ। ਐ ਕਬੀਰਾ, ਤੂੰ ਆ ਗੰਢ ਨਾ ਖੋਲ। ਜੇ ਪਦਾਰਥ ਪਾ ਲਿਆ ਹੈ, ਚੁੱਪ ਕੀਤਾ ਰਹੋ, ਅੰਦਰੇ ਅੰਦਰ ਆਨੰਦ ਲੈ। ਨਹੀਂ ਪਟਣ, ਪਟਣ ਹੁੰਦਾ ਸ਼ਹਿਰ, ਨਾ ਇੱਥੇ ਕੋਈ ਸ਼ਹਿਰ ਹੈ ਇਸ ਨਾਮ ਦਾ ਮੁੱਲ ਦਾ, ਜਿਹੜਾ ਤੇਰਾ ਨਾਮ ਦਾ ਮੁੱਲ ਪਾ ਦੇਵੇਗਾ ਜਾਂ ਤੈਨੂੰ ਕੋਈ ਜਾਣ ਲਵੇਗਾ, ਕਿਸੇ ਨੂੰ ਪਤਾ ਹੀ ਨਹੀਂ। ਨਹੀਂ ਪਾਰਖੂ, ਨਾ ਕੋਈ ਪਾਰਖੂ ਹੈ ਇਸ ਨਾਮ ਦਾ। ਨਹੀਂ ਗਾਹਕ ਨਹੀਂ ਮੋਲ, ਨਾ ਹੀ ਕੋਈ ਗਾਹਕ ਹੈ, ਨਾ ਹੀ ਇਹਦਾ ਕੋਈ ਮੁੱਲ ਦੇਣ ਜੋਗਾ ਹੈ। ਕਬੀਰ ਤਾਸਿਓ ਪ੍ਰੀਤ ਕਰ, ਜਾ ਕੋ ਠਾਕੁਰ RAM। ਪੰਡਿਤ ਰਾਜੇ ਭੂਪਤੀ, ਆਵਹਿ ਕੌਨੇ ਕਾਮ। ਅੱਗੇ ਭਗਤ ਸਾਹਿਬ ਜੀ 24ਵੇਂ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ, ਇਹ ਪਾਵਨ ਬਖਸ਼ਿਸ਼ ਫਰਮਾ ਰਹੇ ਆ। ਕਬੀਰ ਤਾਸਿਓ ਪ੍ਰੀਤ ਕਰ, ਉਹਦੇ ਨਾਲ ਪ੍ਰੀਤੀ ਕਰ, ਜਾ ਕੋ ਠਾਕੁਰ RAM, ਕਿਉਂਕਿ ਉਹ ਪ੍ਰਮਾਤਮਾ ਜੋ ਸਭ ਦਾ ਪਾਲਕ ਹੈ, ਵਣਜਾਰਿਆਂ ਨਾਲ ਬਣੀ ਹੋਈ ਪ੍ਰੀਤ ਤੋੜ ਨਿਭ ਸਕਦੀ। ਕਹਿੰਦੇ ਉਹਦੇ ਨਾਲ ਪ੍ਰੀਤ ਕਰ। ਜਾ ਕੋ ਠਾਕੁਰ RAM, ਪੰਡਿਤ ਰਾਜੇ ਭੂਪਤੀ। ਕਹਿੰਦੇ ਇਹ ਜਿਹੜੇ ਪੰਡਿਤ ਪੰਡਾ ਬੁੱਧੀ ਵਿਦਵਾਨ ਬਣੇ ਆ, ਗਿਆਨ ਚੁੱਕੀ ਫਿਰਦੇ ਆ, ਕਹਿੰਦੇ ਇਹ ਰਾਜੇ ਤੇ ਭੂਪਤੀ, ਭੂ ਜ਼ਮੀਨ ਪਤੀ ਉਹਦੇ ਮਾਲਕ, ਰਾਜੇ ਕਹਿੰਦੇ ਜਿਹੜੇ ਭੂਪਤੀ ਜ਼ਮੀਨਾਂ ਦੇ ਜਗੀਰਦਾਰਾਂ ਦੇ ਮਾਲਕ, ਆਵਹਿ ਕੌਨੇ ਕਾਮ, ਕਿਸੇ ਕੰਮ ਨਹੀਂ ਆਉਣੇ, ਇਹ ਸਭ ਫੋਕਟ ਕਰਮ ਹੈ। ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਬਦਾ ਜਾਏ। ਭਾਵੈ ਲਾਂਬੇ ਕੇਸ ਕਰ, ਭਾਵੈ ਘਰ ਮੁੜਾਏ। ਕਬੀਰ ਪ੍ਰੀਤ ਇੱਕ ਸਿਉ ਕੀਏ। ਭਗਤ ਜੀ ਕਹਿੰਦੇ ਕਬੀਰਾ ਪ੍ਰੀਤ ਇੱਕ ਨਾਲ ਹੀ ਕਰਨੀ ਪਊਗੀ, ਜੇ ਜਣੇ ਖਣੇ ਨਾਲ ਲਾ ਲਈ ਤੇ ਉਹ ਗੱਲ ਨਹੀਂ ਬਣਨੀ, ਸਾਰਾ ਕੁਝ ਕੀਤਾ ਕਰਾਇਆ ਖਰਾਬ ਹੋ ਜਾਊਗਾ। ਕਦੇ ਵੀ ਇਨਸਾਨ ਦੋ ਬੇੜੀਆਂ 'ਚ ਪੈਰ ਰੱਖ ਕੇ ਪਾਰ ਨਹੀਂ ਲੱਗਦੇ। ਜਦੋਂ ਵੀ ਕੋਈ ਪਾਰ ਲੱਗਾ ਹੋਊਗਾ ਇੱਕ ਬੇੜੀ ਨਾਲ ਲੱਗਾ ਹੋਊਗਾ। ਇਸੇ ਤਰ੍ਹਾਂ ਕਹਿੰਦੇ ਇੱਕ ਨਾਲ ਪ੍ਰੀਤੀ ਕਰ। ਇਹ ਦੁਨੀਆ ਸਵੇਰੇ ਕਿਤੇ ਹੋਰ ਜਾਂਦੀ, ਸ਼ਾਮ ਨੂੰ ਕਿਤੇ ਹੋਰ, ਦੁਪਹਿਰ ਨੂੰ ਕਿਤੇ ਹੋਰ। ਇਹ ਦੁਨੀਆ ਦੇ ਕੋਈ ਗੁਰੂ ਨਹੀਂ ਗਿਣ ਸਕਦਾ ਕਿਤਨੇ ਹਨ। ਕਦੇ ਕਿਤੇ ਜਗ੍ਹਾ 'ਤੇ ਮੱਥਾ ਟੇਕ ਲਾ, ਕਦੇ ਇੱਟਾਂ ਨੂੰ ਮੱਥਾ ਟੇਕ ਲਾ, ਕਦੇ ਮੂਰਤੀਆਂ ਨੂੰ ਮੱਥਾ ਟੇਕ ਲਾ, ਕਦੇ ਜਗਰਾਤੇ ਕਰਾ ਲਾ, ਕਦੇ ਨਾਮ ਜਪ ਲਾ, ਕਦੇ ਸ੍ਰੀ ਅਖੰਡ ਪਾਠ ਸਾਹਿਬ ਕਰਾ ਲਾ। ਇਹ ਤੇ ਇਉਂ ਕਰਦੇ ਆ ਜਿਵੇਂ ਆ ਵੋਟਾਂ ਲੰਘ ਕੇ ਗਈਆਂ ਨਾ ਸਰਪੰਚੀ ਦੀਆਂ, ਵੀ ਰਲ ਮਿਲ ਕੇ ਕਹਿੰਦੇ ਪਾ ਦਿਓ, ਪਤਾ ਨਹੀਂ ਕਿਹਦੀ ਲੋੜ ਪੈ ਜਾਣੀ। ਉਹ ਦੂਜੇ ਸਰਪੰਚ ਨੂੰ ਵੀ ਪਾ ਦਿਓ, ਉਹਨੂੰ ਵੀ ਪਾ ਦਿਓ, ਫਲਾਨੇ ਨੂੰ ਵੀ ਪਾ ਦਿਓ। ਇਸੇ ਤਰ੍ਹਾਂ ਹੀ ਇਹ ਗੁਰੂ ਨੂੰ ਸਮਝਦੇ ਆ। ਇਹ ਕਹਿੰਦੇ ਰਲ ਮਿਲ ਕੇ ਸਾਰਿਆਂ ਨਾਲ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਸਾਰਿਆਂ ਨਾਲ ਹੀ ਬਣਾ ਕੇ ਰੱਖੋ। ਦੇਵੀ ਦੇਵਤੇ ਕਿਹੜਾ ਮਾੜੇ ਆ, ਉਹਨਾਂ ਨਾਲ ਬਣਾ ਕੇ ਰੱਖੋ। ਇੱਕ ਗੱਲ ਦਾਸ ਪੁੱਛਦਾ, 33 ਕਰੋੜ ਦੇਵੀ ਦੇਵਤਾ, ਪਰ ਨਾਮ ਸਾਨੂੰ ਇੱਕ ਦਾ ਵੀ ਨਹੀਂ ਪਤਾ ਹੋਣਾ। ਮੈਨੂੰ ਕਿਹੜਾ ਪਤਾ। ਇੱਕ ਗੱਲ ਕਰ ਰਹੇ ਹਾਂ ਵੀ ਅਸੀਂ ਧਿਆਈ ਜਾ ਰਹੇ ਹਾਂ, ਸਾਨੂੰ ਪਤਾ ਨਹੀਂ ਕਿਸੇ ਦੇ ਨਾਮ ਦਾ ਵੀ। 33 ਕਰੋੜ ਤਾਂ ਕੀ ਸਾਨੂੰ ਇੱਕ ਅੱਧੇ ਦੇ ਨਾਮ ਦਾ ਵੀ ਨਹੀਂ ਪਤਾ ਹੋਣਾ। ਰਹੋ ਵਿਚਾਰ। ਕਹਿੰਦੇ ਇਹ ਦੁਨੀਆ ਬਹੁਤ ਕੁਝ ਕਰਦੀ ਫਿਰਦੀ ਹੈ। ਇਹ ਸਵੇਰੇ ਕਿਤੇ ਜਾਂਦੀ, ਦੁਪਹਿਰ ਨੂੰ ਕਿਤੇ ਜਾਂਦੀ, ਸ਼ਾਮ ਨੂੰ ਕਿਤੇ। ਕੋਈ ਦੀਨ ਧਰਮ ਹੈ ਨਹੀਂ ਕਿਸੇ ਦਾ, ਕੋਈ ਇੱਕ ਨਾਲ ਪ੍ਰੀਤੀ ਨਹੀਂ ਕਰਦਾ। ਤਾਂ ਹੀ ਤੇ ਦੁਨੀਆ ਕੁਰਲਾਟਾਂ ਪਾ ਰਹੀ ਹੈ, ਰੋ ਰਹੀ ਹੈ, ਚੀਕਾਂ ਮਾਰ ਰਹੀ ਹੈ। ਦੁਖੀ ਕਿਉਂ ਹੈ? ਕਿਉਂਕਿ ਇਨਸਾਨ ਦੁਖੀ ਉਦੋਂ ਹੁੰਦਾ, ਓਨਾ ਉਹ ਆਪਣੇ ਦੁੱਖ ਤੋਂ ਦੁਖੀ ਨਹੀਂ ਹੁੰਦਾ ਜਿੰਨਾ ਉਹ ਥਾਂ ਥਾਂ 'ਤੇ ਜਾ ਕੇ ਬਾਬੇ ਉਹਨੂੰ ਦੁਖੀ ਕਰ ਦਿੰਦੇ। ਜਿਹੜੇ ਸਿਆਣੇ ਬਣੇ ਨਾ, ਆਪਾਂ ਕਹਿੰਦੇ ਸਿਆਣੇ ਕੋਲ ਜਾਣਾ। ਉਹ ਪਿਆਰਿਓ ਕਿਤਨਾ ਵੀ ਕੁਝ ਹੋ ਜਾਵੇ, ਮਹਾਰਾਜ ਕਹਿੰਦੇ ਕਦੇ ਵੀ ਇਹਨਾਂ ਪਖੰਡੀਆਂ ਦੰਭੀਆਂ ਕੋਲ ਨਾ ਜਾਓ। ਮਹਾਰਾਜ ਨੇ ਕਿਹਾ ਦੇਹ ਧਾਰੀ ਸਾਡਾ ਗੁਰੂ ਨਹੀਂ, ਸਾਡਾ ਤਾਂ ਸ਼ਬਦ ਗੁਰੂ ਹੈ, ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਹੈ। ਰਹੋ ਵਿਚਾਰ। ਇਹਨਾਂ ਦੀਆਂ ਵਿਚਾਰਾਂ ਵਿੱਚ ਪੈ ਜਾਈਏ ਤਾਂ ਬਹੁਤ ਅੱਗੇ ਤੱਕ ਵਿਚਾਰ ਚਲੀ ਜਾਂਦੀ ਹੈ। ਸੋ ਆਪਾਂ ਮੇਨ ਮੁੱਦੇ ਤੇ ਵਿਚਾਰ ਤੇ ਆਈਏ। ਕਬੀਰ ਪ੍ਰੀਤ ਇੱਕ ਸਿਉ ਕੀਏ, ਆਨ ਦੁਬਿਧਾ ਜਾਏ।
ਕਹਿੰਦੇ ਹੋਰ ਸਾਰੀਆਂ ਦੁਬਿਧਾ ਚਲੀਆਂ ਜਾਂਦੀਆਂ ਜੇਕਰ ਇੱਕ ਨਾਲ ਪ੍ਰੀਤੀ ਪਾ ਲਈਏ। ਥਾਂ ਥਾਂ 'ਤੇ ਪ੍ਰੀਤੀ ਪਾਉਣ ਦੇ ਨੁਕਸਾਨ ਕਿਤਨੇ। ਪਹਿਲਾਂ ਤਾਂ ਉਹਨਾਂ ਬਾਬਿਆਂ ਕੋਲ ਕਿਰਾਇਆ ਆਪਣਾ ਲਾ ਕੇ ਜਾਵਾਂਗੇ, ਉਹਨਾਂ ਬਾਬਿਆਂ ਨੂੰ ਕੁਝ ਭੇਟਾ ਦੇਵਾਂਗੇ, ਫਿਰ ਉਹਨਾਂ ਬਾਬਿਆਂ ਨੇ ਐਸੀ ਦੁਬਿਧਾ ਪਾਉਣੀ, ਘੁੰਮਣ ਘੇਰੀ 'ਚ ਪਾਉਣਾ, ਇਨਸਾਨ ਅੱਗੇ ਨਾਲੋਂ ਵੀ ਹੋਰ ਜ਼ਿਆਦਾ ਦੁਖੀ ਹੋ ਜਾਂਦਾ। ਤੇਰੇ 'ਤੇ ਫਲਾਨਾ ਗ੍ਰਹਿ ਚੱਲ ਰਿਹਾ, ਤੇਰੇ 'ਤੇ ਆਹ ਹੈ ਉਹ ਹੈ। ਕਹਿੰਦੇ ਭਾਵੈ ਲਾਂਬੇ ਕੇਸ ਕਰ, ਭਾਵੇਂ ਫਿਰ ਤੂੰ ਲੰਬੇ ਕੇਸ ਕਰ ਲਵੀਂ, ਭਾਵੈ ਘਰ ਮੁਡਾਏ, ਭਾਵੇਂ ਕਹਿੰਦੇ ਤੂੰ ਘਰ ਘਰੋੜ ਕੇ ਐਨ ਆਪਣੀ ਟਿੰਡ ਕਢਾ ਲਵੀਂ, ਜੇ ਤੇਰੀ ਪ੍ਰੀਤ ਇੱਕ ਨਾਲ ਨਹੀਂ, ਤੇਰੇ ਦੋਨੇ ਹੀ ਇਹ ਪ੍ਰਵਾਨ ਨਹੀਂ। ਨਾ ਟਿੰਡ ਕਢਾਈ ਪ੍ਰਵਾਨ ਹੈ, ਨਾ ਕਹਿੰਦੇ ਕੇਸ ਰੱਖੇ ਪ੍ਰਵਾਨ ਆ। ਭਾਵੈ ਲਾਂਬੇ, ਭਾਵੇਂ ਲੰਬੇ ਕੇਸ ਰੱਖ ਲਈ, ਜੇ ਇੱਕ ਨਾ ਪ੍ਰੀਤ ਨਿਭ ਗਈ, ਸਾਰਾ ਕੁਝ ਹੀ ਪ੍ਰਵਾਨ ਆ। ਸੋ ਇਤਨੀਆਂ ਹੀ ਬੇਨਤੀਆਂ ਅੱਜ ਆਪਾਂ ਇੱਥੇ ਕਰਕੇ ਸਮੇਟਦੇ ਹਾਂ। ਸੋ ਆਪਾਂ ਅੱਜ 25 ਸ਼ਲੋਕਾਂ ਤੱਕ ਵਿਚਾਰ ਸਤਿਗੁਰਾਂ ਆਪ ਕਰਵਾਈ ਹੈ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ। ਆਉਣ ਵਾਲੇ ਦਿਨਾਂ 'ਚ ਇਸੇ ਤਰ੍ਹਾਂ ਵਿਚਾਰ ਆਪ ਜੀ ਨਾਲ ਸਾਂਝ ਪਾਉਂਦੇ ਰਵਾਂਗੇ। ਆਪ ਸੰਗਤ ਨੇ ਅਸੀਸ ਬਖਸ਼ਣਾ, ਸਤਿਗੁਰੂ ਮਹਾਰਾਜ ਮਿਹਰ ਕਰਨ, ਇਸੇ ਤਰ੍ਹਾਂ gurbani ਨਾਲ ਜੋੜ ਕੇ ਰੱਖਣ। ਭੁੱਲਾਂ ਨਾ ਚਿਤਾਰਨੀਆਂ। ਆਓ ਫਤਿਹ ਦਾ ਜਵਾਬ ਫਤਿਹ 'ਚ ਦਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।